ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ। ਅੱਜ ਸਵੇਰੇ ਸਵੇਰੇ Abohar ਪਹੁੰਚੇ local body minister doctor Ravjot Singh ਨੇ Abohar ਦੇ ਕਈ ਇਲਾਕਿਆਂ ਵਿੱਚ ਦੌਰਾ ਕੀਤਾ ਤੇ ਸ਼ਹਿਰ ਦੀ ਸਥਿਤੀ ਬਾਰੇ ਜਾਣਕਾਰੀ ਹਾਸਲ ਕੀਤੀ। ਅਚਨਚੇਤ ਹੋਏ ਇਸ ਦੌਰੇ ਦੌਰਾਨ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਅਰੁਣ ਨਾਰੰਗ ਵੀ ਉਹਨਾਂ ਨਾਲ ਰਹੇ। ਡਾਕਟਰ Ravjot Singh ਨੇ ਅਜੀਮਗੜ੍ਹ, ਧਰਮ ਨਗਰੀ, ਇੰਦਰਾ ਨਗਰੀ, ਨਹਿਰੂ ਸਟੇਡੀਅਮ ਵਾਲੀ ਜਗ੍ਹਾ ਤੇ ਤੇ ਕਈ ਹੋਰ ਥਾਵਾਂ ਤੇ ਦੌਰਾ ਕੀਤਾ ਅਤੇ ਜਿੱਥੇ ਕਮੀਆਂ ਪਾਈਆਂ ਗਈਆਂ, ਉਹਨਾਂ ਨੇ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਵੀ ਫਟਕਾਰ ਲਗਾਈ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਡਾਕਟਰ Ravjot Singh ਨੇ ਕਿਹਾ ਕਿ ਸ਼ਹਿਰ ਦੇ ਰੁਕੇ ਹੋਏ ਵਿਕਾਸ ਦੇ ਕੰਮ ਜਲਦ ਹੀ ਸ਼ੁਰੂ ਕਰਵਾਏ ਜਾਣਗੇ ਤੇ ਫੰਡਾਂ ਦੀ ਵੀ ਕੋਈ ਕਮੀ ਨਹੀਂ ਆਣ ਦਿੱਤੀ ਜਾਏਗੀ। ਇਸ ਤੋਂ ਬਾਅਦ ਉਹ ਮਲੋਟ ਲਈ ਰਵਾਨਾ ਹੋ ਗਏ।
ਅਸੀਂ ਆਪਾਂ ਗਰਾਊਂਡ ਤੇ ਉਤਰੇ ਹਾਂ ਤੇ ਕੱਲ ਨਾਰੰਗ ਸਾਹਿਬ ਵੀ ਸਾਡੇ ਕੋਲ ਆਏ ਸੀ ਉੱਥੇ ਚੰਡੀਗੜ੍ਹ ਹੈੱਡਕੁਆਟਰ, ਤੇ ਕਾਫੀ ਕੁਛ ਵਿਚਾਰਾਂ ਹੋਈਆਂ, ਜੋ ਇਹਨਾਂ ਦੀ ਪ੍ਰੋਬਲਮ ਸੀ, ਦਿੱਕਤਾਂ ਸੀਗੀਆਂ ਜਾਂ ਕੰਮ ਹੋਣ ਵਾਲੇ ਸੀਗੇ, ਉਹਨਾਂ ਬਾਰੇ ਦੱਸਿਆ ਸਾਨੂੰ। ਤੇ ਮੈਂ ਇਹਨਾਂ ਨੂੰ ਆਸ਼ਵਾਸਨ ਦਵਾਇਆ ਕਿ ਮੈਂ ਕਿਹਾ ਅਸੀਂ ਸਵੇਰੇ ਇਕੱਠੇ ਹੋ ਕੇ ਅਸੀਂ ਆਪਾਂ ਪੂਰੀ ਟੀਮ ਲੈ ਕੇ ਆਪਣੀ ਕਾਰਪੋਰੇਸ਼ਨ ਦੀ ਤੇ ਨਾਲ ਡੀਸੀ ਸਾਹਿਬਾਨ, ਐਸਡੀਐਮ ਸਾਹਿਬਾਨ, ਅਸੀਂ ਆਪਾਂ ਖੁਦ ਗਰਾਊਂਡ ਤੇ ਆਪਾਂ ਵਿਜ਼ਿਟ ਕਰਾਂਗੇ। ਤੇ ਤਕਰੀਬਨ ਕਾਫੀ ਸਾਈਟਸ ਦੇਖੀ ਆਪਾਂ, ਕੁਝ ਸਟੇਡੀਅਮ ਦੇਖਿਆ, ਡੰਪ ਸਾਈਟ ਦੇਖੀ ਅਸੀਂ ਆਪਾਂ, ਕੁਝ ਵਾਰਡਾਂ 'ਚ ਵੀ ਗਏ ਅਸੀਂ ਆਪਾਂ, ਮੰਡੀ 'ਚ ਵੀ ਗਏ, ਪਿਛਲੇ ਮੁਹੱਲੇ 'ਚ ਗਏ, ਤੇ ਜੋ ਲੱਗਿਆ ਕਿ ਸਾਨੂੰ ਕਿ ਕਈ ਜਗ੍ਹਾ ਤੇ ਪਾਣੀ ਦੀ ਬੜੀ ਖਰਾਬੀ ਸੀ, ਪਾਣੀ ਘੱਟ ਆ ਰਿਹਾ ਸੀ, ਪਾਣੀ ਸਾਫ਼ ਨਹੀਂ ਆ ਰਿਹਾ ਸੀਗਾ। ਤੇ ਇੱਕ ਅਜ਼ੀਮਗੜ੍ਹ ਜਿਹੜਾ ਵਾਰਡ ਸੀ, ਮੇਰੇ ਖਿਆਲ ਦੋ ਤਿੰਨ ਵਾਰਡ ਇਕੱਠੇ ਸੀਗੇ ਉਹ, ਤੇ ਉੱਥੇ ਵੀ ਕਹਿੰਦੇ ਕਿ ਕਾਫੀ ਸਮੇਂ ਤੋਂ, ਕਾਫੀ ਦਹਾਕਿਆਂ ਤੋਂ ਜਿਹੜਾ ਰਾਹ ਸੀ ਉਹ ਰਸਤਾ ਬਣਿਆ ਨਹੀਂ ਸੀਗਾ ਤੇ ਅਸੀਂ ਗਲੀਆਂ ਸੀ। ਤੇ ਮੈਂ ਬਿਲਕੁਲ ਸਖਤ ਡਾਇਰੈਕਸ਼ਨਸ ਦੇ ਕੇ ਮੈਂ ਕਿਹਾ ਜੇ ਅਸੀਂ ਅੱਜ ਦੀ ਤਰੀਕ ਜੇ ਸਾਫ਼ ਪਾਣੀ ਅਸੀਂ ਜੇ ਰਸਤਾ ਨਹੀਂ ਬਣਾ ਸਕੇ ਫਿਰ ਸਾਡਾ ਕੀ ਫਾਇਦਾ ਹੈਗਾ। ਤੇ ਮੈਂ ਆਸ਼ਵਾਸਨ ਦਵਾਉਂਦਾ ਪੂਰਾ Abohar ਵਾਸੀਆਂ ਨੂੰ ਕਿ ਅਸੀਂ ਜੋ ਕੁਝ ਵੀ ਆਪਾਂ ਨਿਰਦੇਸ਼ ਦੇ ਬਹੁਤ ਜਲਦ ਤੋਂ ਜਲਦ ਹੋ ਜਾਣਗੇ, ਤੇ ਅੱਗੇ ਤੋਂ ਵੀ ਇਹੋ ਜਿਹੀ ਜਿਹੜੀ ਕਮੀਆਂ ਪੇਸ਼ੀਆਂ ਜਾਂ ਪਾਣੀ ਦੀ ਕੋਈ ਦਿੱਕਤ ਹੈਗੀ ਆ ਜਾਂ ਕੋਈ ਸਫਾਈ ਦੀ ਦਿੱਕਤ ਹੈਗੀ, ਸਿਰ ਦਿੱਕਤ ਹੀ, ਉਹ ਅਸੀਂ ਆਪਾਂ ਉਹ ਨਹੀਂ ਆਉਣ ਦੇਵਾਂਗੇ ਜੀ।
ਸਰ, ਅਧਿਕਾਰੀਆਂ ਦੀ ਕੋਈ ਕਮੀ ਪੇਸ਼ੀ ਪਾਈ ਗਈ ਹੈ ਜੀ ਨਗਰ ਨਿਗਮ?
ਬਿਲਕੁਲ ਜੀ, ਅਸੀਂ ਜੇ ਮਿਨਿਸਟਰ ਗਰਾਊਂਡ ਤੇ ਹੈਗੇ ਆ ਤੇ ਉਹਨਾਂ ਦਾ ਵੀ ਫਰਜ਼ ਬਣਦਾ ਕਿ ਅਸੀਂ ਗਰਾਊਂਡ ਤੇ ਉਤਰੀਏ ਆਪਾਂ। ਤੇ ਸਾਡੇ ਵੱਲੋਂ ਇਹੀ ਡਾਇਰੈਕਸ਼ਨਸ ਹੈਗੀਆਂ ਕਿ ਕਮਰਿਆਂ ਚੋਂ, ਦਫ਼ਤਰਾਂ ਚੋਂ, ਟੇਬਲਾਂ ਤੋਂ ਬਿਯੋਂਡ ਜਾ ਕੇ, ਡੈਸਕ ਤੋਂ ਬਿਯੋਂਡ ਜਾ ਕੇ ਤੁਸੀਂ ਗਰਾਊਂਡ ਤੇ ਉਤਰੋ, ਕਿਉਂਕਿ ਜੇਕਰ ਅਸੀਂ ਗਰਾਊਂਡ ਤੇ ਨਹੀਂ ਉਤਰੇ, ਜਿੱਦਾਂ ਹੁਣ ਅਸੀਂ ਖੁਦ ਮੁਹੱਲੇ 'ਚ ਗਏ, ਘਰੇ ਗਏ, ਅੰਮਾ ਨੇ ਦੱਸਿਆ ਕਿ ਪਾਣੀ ਸਾਡਾ ਸਾਫ਼ ਨਹੀਂ ਆ ਰਿਹਾ, ਖੁਦ ਅਸੀਂ ਪਾਣੀ ਭਰ ਕੇ ਦੇਖਿਆ ਤੇ ਪਾਣੀ ਚੈੱਕ ਵੀ ਕਰਾਇਆ, ਤੇ ਜਿਹੜੇ ਅਧਿਕਾਰੀ ਸੀਗੇ ਉਹਨਾਂ ਨੂੰ ਵੀ ਦਿਖਾਇਆ ਅਸੀਂ ਆਪਾਂ, ਤੇ ਉਹਨਾਂ ਨੂੰ ਵੀ ਅਸੀਂ ਸ਼ੋਕੋਸ ਨੋਟਿਸ ਕਰਤਾ। ਮੈਂ ਕਿਹਾ ਇਹੋ ਜਿਹੀਆਂ ਗੱਲਾਂ, ਇਹੋ ਜਿਹੇ ਕੰਮ ਜਿਹੜੇ ਕਿ ਸਾਨੂੰ ਬਰਦਾਸ਼ਤ ਨਹੀਂ ਹੈਗੇ, ਤੇ ਅਸੀਂ ਉਹਨੂੰ ਸ਼ੋਕੋਸ ਨੋਟ ਕਰਦੇ ਜਵਾਬ ਦੇ ਦਿਓ, ਤੇ ਨਹੀਂ ਤਾਂ ਜੇ ਕੋਈ ਨਹੀਂ ਤਾਂ ਅੱਗੇ ਅਸੀਂ ਆਪਾਂ ਉਹਦੀ ਕਾਰਵਾਈ ਕਰਾਂਗੇ। ਤੇ ਮੈਂ ਸੰਦੇਸ਼ ਦੇਣਾ ਚਾਹੁੰਦਾ ਤੁਹਾਡੇ ਮਾਧਿਅਮ ਥਰੂ ਕਿ ਸਰਕਾਰ ਗਰਾਊਂਡ ਤੇ ਹੈ, ਅਫਸਰ ਸਾਹਿਬਾਨ ਵੀ ਗਰਾਊਂਡ ਤੇ ਉਤਰਨ। ਜੇਕਰ ਅਸੀਂ ਗਰਾਊਂਡ ਤੇ ਨਹੀਂ ਉਤਰਾਂਗੇ ਤੇ ਸਾਨੂੰ ਕੀ ਸੱਚ ਆ, ਕੀ ਝੂਠ ਆ, ਕੀ ਸਹੀ ਆ, ਕੀ ਗਲਤ ਆ, ਸਾਨੂੰ ਪਤਾ ਨਹੀਂ ਚੱਲਣਾ। ਕਿਉਂਕਿ ਜੇ ਅਸੀਂ ਲੋਕਾਂ ਨੇ ਸਾਨੂੰ ਚੁਣਿਆ, ਜੇ ਅਸੀਂ ਲੋਕ ਸੇਵਾ ਲਈ ਅਸੀਂ ਆਏ ਹਾਂ, ਤੇ ਅਸੀਂ ਪੂਰੀ ਤਨਦੇਹੀ ਨਾਲ ਅਸੀਂ ਆਪਾਂ ਗਰਾਊਂਡ ਤੇ ਜਾ ਕੇ ਅਸੀਂ ਆਪਾਂ ਲੋਕ ਸੇਵਾ ਕਰੀਏ।
ਸਰ, ਅੱਜ Abohar ਦਾ ਦੌਰਾ ਕੀਤਾ ਤੁਸੀਂ, ਕੋਈ ਵਿਸ਼ੇਸ਼ ਪੈਕੇਜ ਦੇ ਕੇ ਜਾ ਰਹੇ ਹੋ ਜੀ, ਕਿਉਂਕਿ Abohar ਦਾ ਵਿਕਾਸ ਬਹੁਤ ਪਿਛੜਿਆ ਹੋਇਆ ਹੈ?
ਜੀ ਮੈਂ ਨਾਰੰਗ ਸਾਹਿਬ ਨਾਲ ਗੱਲ ਕੀਤੀ ਹੈਗੀ, ਮੈਂ ਕਿਹਾ ਜੋ ਵੀ ਤੁਹਾਡਾ ਐਸਟੀਮੇਟ ਬਣਦਾ, ਜੋ ਵੀ ਤੁਹਾਡੀ ਡਿਮਾਂਡਸ ਹੈਗੀਆਂ, ਤੁਸੀਂ ਸਾਡੇ ਜ਼ਰੂਰ ਧਿਆਨ ਚਲੋ। ਅਸੀਂ ਸਾਡੇ ਕੋਲ ਆਪਣਾ ਪਰਸਨਲ ਫੰਡ ਹੁੰਦਾ, ਐਮਡੀਐਫ ਦਾ ਹੁੰਦਾ, ਅਸੀਂ ਵੱਧ ਤੋਂ ਵੱਧ ਆਪਾਂ ਨਾਰੰਗ ਸਾਹਿਬ ਦੇ ਬਹੁਤ ਦੇ ਲੋਕਾਂ ਦੀ ਆਪਾਂ ਮਦਦ ਕਰਾਂਗੇ ਜੀ।
ਸਰ, ਪਿਛਲੇ ਤਿੰਨ ਸਾਲਾਂ ਤੋਂ ਇੱਕ ਇੱਟ ਵੀ ਨਹੀਂ ਲੱਗੀ ਹੈ ਵਿਕਾਸ ਦੇ ਨਾਮ ਤੋਂ ਜੀ। ਜਿਹੜੇ ਤੁਸੀਂ ਏਰੀਆ ਦੌਰੇ ਕੀਤੇ ਨੇ, ਉਹ ਤੋਂ ਇਲਾਵਾ ਵੀ ਬਹੁਤ ਜ਼ਿਆਦਾ ਏਰੀਆ ਨੇ ਜਿੱਥੇ ਗਲੀਆਂ ਪਈਆਂ ਨੇ ਬਕਾਇਆ, ਕਈ ਜਗ੍ਹਾ ਤੇ ਸੀਵਰੇਜ ਪਿਆ ਜੀ, ਉਹਨਾਂ ਵਾਸਤੇ ਵੀ ਕੋਈ ਪ੍ਰਯਾਸ ਕੀਤਾ?
ਨਹੀਂ, ਸਹੀ ਗੱਲ ਆ, ਤੁਸੀਂ you are right, ਤੇ ਇਸੇ ਕਰਕੇ ਮੈਂ ਗਰਾਊਂਡ ਤੇ ਉਤਰਿਆ ਤੇ ਮੈਂ ਅੱਜ ਤੱਕ ਤਕਰੀਬਨ ਮੇਰੇ ਖਿਆਲ ਤਿੰਨ ਜਾਂ ਚਾਰ ਸਾਈਟਾਂ ਵਿਜ਼ਿਟ ਕੀਤੀਆਂ ਆਪਾਂ, ਤੇ ਨਾਰੰਗ ਸਾਹਿਬ ਨੂੰ ਕਿਹਾ ਜਿੰਨੇ ਵੀ ਤੁਹਾਡੇ ਆਪਣੇ ਕੰਮ ਹੈਗੇ ਆ, ਜੇ ਪੈਂਡਿੰਗ ਵਰਕਸ ਹੈਗੇ, ਤੁਸੀਂ ਸਾਨੂੰ ਦੱਸੋ, ਚਾਹੇ ਗਲੀ ਦਾ ਹੋਵੇ, ਪਾਣੀ ਦਾ, ਸੀਵਰੇਜ ਦਾ ਹੋਵੇ ਜਾਂ ਹੋਰ ਕੁਝ ਵੀ ਅਸੀਂ ਚਾਹੁੰਦੇ Abohar ਜ਼ਿਲ੍ਹੇ ਲਈ, Abohar ਕਾਰਪੋਰੇਸ਼ਨ ਲਈ, ਸਿਟੀ ਲਈ, ਆਪਾਂ ਜ਼ਰੂਰ ਆਪਾਂ ਮਦਦ ਕਰਾਂਗੇ ਆਪਾਂ।
ਸਰ, ਇੱਕ ਸਾਈਟ ਸ਼ਾਇਦ ਤੁਸੀਂ ਗਏ ਨਹੀਂ, ਇੱਕ Abohar ਦਾ ਜਿਹੜਾ ਸਟੇਡੀਅਮ ਹੈ ਉਹ ਮਤਲਬ ਬੇਕਾਰ ਹੋਇਆ ਪਿਆ, ਕਾਫੀ ਪੈਸਾ ਵੀ ਲੱਗਿਆ ਹੋਇਆ, ਅਰੁਣ ਨਾਰੰਗ ਜੀ ਨੇ ਵੀ ਗਏ।
ਜੀ ਹਾਂ, ਅਸੀਂ ਜਾਂ ਜਾਂ ਬਾਹਰੋਂ ਆਪਾਂ ਵਿਜ਼ਿਟ ਕੀਤਾ ਸੀ, ਉਹ ਮੇਰੇ ਖਿਆਲ ਨਹਿਰੂ ਸਟੇਡੀਅਮ ਦੀ ਤੁਸੀਂ ਗੱਲ ਕਰਦੇ ਹੈਗੇ ਆ, ਤੇ ਵਾਕਈ ਉਹ ਮੈਂ ਕਹੂੰਗਾ ਕਿ ਉਹ ਪਿਛਲੇ ਸਮੇਂ ਦੀ ਸਰਕਾਰਾਂ ਨੇ ਜੋ ਪੈਸਾ ਖਰਾਬ ਹੋਇਆ, ਲੋਕਾਂ ਦਾ ਪੈਸਾ, ਉਹਨਾਂ ਦਾ ਤਾਂ ਪੈਸਾ ਸੀਗਾ ਨਹੀਂ, ਲੋਕਾਂ ਦਾ ਪੈਸਾ ਖਰਾਬ ਹੋਇਆ।
ਹਾਂਜੀ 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 ਨਹਿਰੂ ਸਟੇਡੀਅਮ ਸੀਗਾ ਜਿਹੜਾ, ਉਹ ਬਿਲਕੁਲ ਬੇਕਾਰ ਪਿਆ ਜੀ ਸਰ।
ਤੇ ਮੈਂ ਨਾਰੰਗ ਸਾਹਿਬ ਨੂੰ ਕਿਹਾ ਤੁਸੀਂ ਦੱਸੋ ਅਸੀਂ ਉੱਥੇ ਕੀ ਪ੍ਰਪੋਜ਼ਲ ਚਾਹੁੰਦੇ ਹਾਂ, ਕਿਉਂਕਿ ਉਹ ਮੇਰੇ ਖਿਆਲ ਹੈ ਕਿ ਪ੍ਰਾਈਮ ਜਗ੍ਹਾ ਹੈਗੀ ਹੈ, ਸ਼ਹਿਰ ਦੇ ਬਿਲਕੁਲ ਗੱਭੇ ਹੈਗੀ ਹੈ। ਜੇ ਕਿਸੇ ਤਰ੍ਹਾਂ ਦੀ ਵੀ ਇਹਨਾਂ ਦੀ ਡਿਮਾਂਡ ਜਾਂ ਪ੍ਰਪੋਜ਼ਲ ਹੈਗੀ, ਅਸੀਂ ਆਪਾਂ ਆਪਣੇ ਵੱਲੋਂ ਆਪਾਂ ਪੂਰੀ ਕਰਾਵਾਂਗੇ ਆਪਾਂ।
ਸਰ, ਪਾਣੀ ਦੀ ਗੱਲ ਚੱਲ ਰਹੀ ਹੈ ਵੀ ਪਾਣੀ ਨੂੰ ਲੈ ਕੇ ਵਾਟਰ ਵਰਕਸ ਦੇ ਜਿਹੜੀਆਂ ਡਿੱਗੀਆਂ ਨੇ ਉਹਨਾਂ ਦੀ ਸਟੋਰੇਜ ਘੱਟ ਹੈ ਤੇ ਵਾਟਰ ਵਰਕਸ ਦੀ ਡਿੱਗੀਆਂ ਹੋਰ ਚਾਹੀਦੀਆਂ ਨੇ, ਉਹਦੇ ਵਾਸਤੇ ਵੀ ਕੋਈ ਪ੍ਰਪੋਜ਼ਲ ਜਾਏਗਾ ਵੀ ਡਿੱਗੀਆਂ ਵੱਧ ਜਾਣ, ਕਿਉਂਕਿ ਸ਼ਹਿਰ ਬਹੁਤ ਵੱਡਾ ਹੈ ਜੀ?
ਜੀ। ਨਹੀਂ, ਕਰਾਂਗੇ ਆਪਾਂ। ਮੈਂ ਇੱਕ ਵਾਰੀ ਗੱਲ ਕਰਾਂਗੇ, ਮੇਰਾ ਕਿਸੇ ਨੇ ਮੈਨੂੰ ਇੱਦਾਂ ਦੱਸਿਆ ਨਹੀਂ, ਤੁਸੀਂ ਅੱਜ ਮੇਰੇ ਧਿਆਨ 'ਚ ਲਿਆਂਦਾ ਹੈਗਾ, ਤੇ ਮੈਂ ਉਹ ਵੀ ਆਪਾਂ ਕਰਾ ਦਾਂਗੇ ਆਪਾਂ।
ਜੀ, ਡਿੱਗੀਆਂ ਘੱਟ ਹੈ ਜੀ।
ਜੀ ਜੀ, ਧੰਨਵਾਦ ਜੀ, thank you.
ਠੀਕ ਹੈ, thank you.
Sir, ਮੰਤਰੀ ਸਾਹਿਬ ਨੇ ਅੱਜ ਦੌਰਾ ਕੀਤਾ, ਕਿਹੜੇ ਕਿਹੜੇ ਖੇਤਰਾਂ ਦੇ ਵਿੱਚ ਕੀਤਾ ਜੀ, ਕੀ ਕਮੀਆਂ ਪਾਈਆਂ ਗਈਆਂ ਤੇ ਕੀ ਆਸ਼ਵਾਸਨ ਦੇ ਕੇ ਗਏ?
ਸਭ ਤੋਂ ਪਹਿਲਾਂ ਤਾਂ ਤੁਹਾਡੇ ਸਾਰੇ ਵਿਊਅਰਸ ਨੂੰ ਨਮਸਕਾਰ, ਸਤਿ ਸ੍ਰੀ ਅਕਾਲ। ਅੱਜ ਅਸੀਂ ਜਿਹੜੇ Abohar ਸ਼ਹਿਰ ਦੇ ਵਿੱਚ ਕਈ ਪੁਆਇੰਟਸ ਇਹੋ ਜਿਹੇ ਹੈ ਜਿਹੜੇ ਮੰਤਰੀ ਸਾਹਿਬ ਨੂੰ ਦਿਖਾਏ ਹੈ। ਇੱਕ ਤਾਂ ਡੰਪ ਸਾਈਟ ਤੇ ਅੱਗ ਲੱਗ ਜਾਂਦੀ ਹੈ ਉੱਥੇ, ਉਹ ਸਾਰਾ ਏਰੀਆ ਸੰਤ ਨਗਰੀ, ਇੰਦਰਾ ਨਗਰੀ, ਸਾਰਾ ਮਤਲਬ ਸਾਹ ਦੇ ਪ੍ਰੋਬਲਮਸ ਉੱਥੇ। ਉਹ ਸਪੈਸ਼ਲ ਕੱਲ੍ਹ ਮੈਂ ਨਾ ਚੰਡੀਗੜ੍ਹ ਗਿਆ ਸੀਗਾ, ਉੱਥੇ ਸਾਡੀ ਮੀਟਿੰਗ ਸੀ, ਉੱਥੇ ਰਿਕੁਐਸਟ ਕੀਤੀ, ਮੈਂ ਕਿਹਾ ਜੀ ਤੁਸੀਂ ਗਰਾਊਂਡ ਤੇ ਚੱਲ ਕੇ ਦੇਖੋ ਸਾਡੇ ਨਾਲ। ਤੇ ਇਸ ਕਰਕੇ ਅੱਜ ਹੀ ਪ੍ਰੋਗਰਾਮ ਨਾਲ ਦੇ ਨਾਲ ਹੀ ਬਣਾਤਾ ਮੰਤਰੀ ਜੀ ਨੇ ਵੀ ਸਵੇਰੇ ਹੀ ਮੈਂ ਸੱਤ ਵਜੇ ਆ ਜਾਵਾਂਗਾ, ਤੇ ਰਾਈਟ ਸੱਤ ਵਜੇ ਇੱਥੇ ਸੀ। ਅਸੀਂ ਉਹ ਡੰਪ ਸਾਈਟ ਦੇਖੀ, ਉਹ ਦਿਖਾਈ। ਬਾਕੀ ਹੋਰ ਨਾਲ ਜਿਹੜੇ ਇੱਕ ਕਮਿਊਨਿਟੀ ਹਾਲ, ਇੱਕ ਨਾਲ ਜਿਹੜਾ ਸਟੇਡੀਅਮ ਬਣਾਇਆ, ਇੱਕ ਜਿਹੜਾ ਨਹਿਰੂ ਸਟੇਡੀਅਮ, ਤਿੰਨ ਸਾਈਟਾਂ ਮੈਂ ਦਿਖਾਈਆਂ। ਮੈਂ ਕਿਹਾ ਇਹ ਦੇਖ ਲਓ ਕਿੰਨਾ ਪਬਲਿਕ ਦਾ ਪੈਸਾ ਕਿੰਨਾ ਵੇਸਟ ਕੀਤਾ ਹੋਇਆ ਉੱਥੇ। ਉਹ ਆਪ ਦਿਖਾ ਕੇ ਲਿਆਇਆ ਜੀ, ਬਿਲਕੁਲ ਕੂੜੇ ਦੇ ਵਿੱਚ ਉਹ ਸਟੇਡੀਅਮ ਬਣਿਆ, ਉੱਥੇ ਕੋਈ ਪਲੇਅਰ ਜਾ ਹੀ ਨਹੀਂ ਸਕਦਾ। ਜਿਹੜਾ ਉੱਥੇ ਕਮਿਊਨਿਟੀ ਹਾਲ ਬਣਿਆ ਉਹ ਬਿਲਕੁਲ ਵੀਰਾਨ ਕਮਿਊਨਿਟੀ ਹਾਲ, ਡੇਢ ਡੇਢ ਦੋ ਦੋ ਕਰੋੜ ਰੁਪਈਆ ਯਾਰ ਇਹਨਾਂ ਤੇ ਲੱਗਿਆ। ਨਹਿਰੂ ਸਟੇਡੀਅਮ ਤੇ ਡੇਢ ਦੋ ਕਰੋੜ ਲਾਈ ਬੈਠੇ ਆ, ਤੇ ਮਤਲਬ ਵੇਸਟੇਜ, ਟੋਟਲ ਵੇਸਟੇਜ। ਉਹ ਦਿਖਾਇਆ ਮੈਂ ਮੰਤਰੀ ਜੀ ਨੂੰ। ਉਸ ਤੋਂ ਬਾਅਦ ਅਜੀਮਗੜ੍ਹ ਦਾ ਏਰੀਆ, ਜਿੰਦੇ ਜਿੱਥੇ ਕਦੇ ਵੀਹ ਪੱਚੀ ਸਾਲਾਂ ਤੋਂ ਉੱਥੇ ਪਤਾ ਨਹੀਂ ਡਿਵੈਲਪਮੈਂਟ ਹੀ ਨਹੀਂ ਕਰਾਈ, ਕੋਈ ਗਲੀਆਂ ਬਣਾਈਆਂ ਹੀ ਨਹੀਂ, ਸਾਰੀਆਂ ਗਲੀਆਂ ਕੱਚੀਆਂ। ਹਰ ਵਾਰੀ ਇਹ ਰੌਲਾ ਪੈਂਦਾ ਗਲੀਆਂ ਕੱਚੀਆਂ ਅਜੀਮਗੜ੍ਹ ਦੀਆਂ ਕੱਚੀਆਂ ਅਜੀਮ, ਹਾਲਾਂਕਿ ਅਜੀਮਗੜ੍ਹ ਦੇ ਹੀ ਡਿਪਟੀ ਮੇਅਰ ਹੈ ਅਜੀਮਗੜ੍ਹ ਦੇ ਰਹਿਣ ਵਾਲੇ, ਲੇਕਿਨ ਜਾਣਬੁੱਝ ਕੇ ਗਲੀਆਂ ਉਹ ਨਹੀਂ ਬਣਾਈਆਂ ਜਾ ਰਹੀਆਂ। ਤਾਂ ਉਹ ਦਿਖਾਈ ਸਾਈਟ ਮੈਂ। ਬਾਕੀ ਸ਼ਹਿਰ ਦਾ ਜਿੰਨਾ ਵੀ ਏਰੀਆ ਜਿਹੜਾ ਕੱਚਾ ਪਿਆ ਜਾਂ ਗਲੀਆਂ ਕੱਚੀਆਂ ਪਈਆਂ, ਉਹ ਸਾਰਾ ਐਸਟੀਮੇਟ ਮੇਰੇ ਕੋਲ ਹੈਗੇ, ਉਹ ਵੀ ਉਹਨਾਂ ਨੂੰ ਦੱਸਿਆ। ਆਰੀਆ ਨਗਰ ਦੇ ਵਿੱਚ ਪਾਣੀ, ਗੰਦੇ ਪਾਣੀ ਦੀ ਇੱਕ ਬੜੀ ਵੱਡੀ ਪ੍ਰੋਬਲਮ ਹੈ ਆਰੀਆ ਨਗਰ ਦੇ ਵਿੱਚ। ਉਹਦੀਆਂ ਫੋਟੋਜ਼ ਐਮਸੀ ਸਾਹਿਬ ਲਿਆਏ ਆ, ਦਿਖਾਣਾ ਇਹ ਫੋਟੋਜ਼ ਦਿਖਾ ਕੇ, ਕਿਉਂਕਿ ਉਹਨਾਂ ਨੇ ਫਿਰ ਬਠਿੰਡੇ ਦਾ ਦੌਰਾ ਸੀ ਤੇ ਜਾਣਾ ਸੀ, ਮੈਂ ਉਹਨਾਂ ਨੂੰ ਆਰੀਆ ਨਗਰ ਦਾ ਇਹ ਫੋਟੋਜ਼ ਦਿਖਾਏ ਆ ਸਾਰੇ। ਇਹ ਗੰਦੇ ਪਾਣੀ ਦੇ ਫੋਟੋ ਹੈ, ਆਰੀਆ ਨਗਰ ਦੀਆਂ ਗਲੀਆਂ 'ਚ ਫੈਲੇ ਹੋਏ ਹੈ। ਤੇ ਕਾਰਪੋਰੇਸ਼ਨ ਵਾਸਤੇ ਇੱਕ ਮੰਤਰੀ ਜੀ ਨੇ ਸ ਪੁਰਾਣੀ ਸਬਜ਼ੀ ਮੰਡੀ ਉਹਦਾ ਵੀ ਦੌਰਾ ਕੀਤਾ, ਪੁਰਾਣੀ ਸਬਜ਼ੀ ਮੰਡੀ ਦਾ ਵੀ, ਉਹਦੇ ਨਾਲ ਹੀ ਕੁਮਾਰ ਮਹੱਲੇ ਦਾ ਵੀ ਦੌਰਾ ਕੀਤਾ। ਉੱਥੇ ਪਾਣੀ ਗੰਦਾ ਪਾਣੀ ਆਉਂਦਾ ਸੀਗਾ ਜਿਹੜਾ ਵਾਟਰ ਵਰਕਸ ਦਾ, ਉਹ ਗੰਦਾ ਪਾਣੀ ਵੀ ਚੈੱਕ ਕੀਤਾ। ਐਸਸੀ ਨੂੰ ਤਾਂ ਸ਼ੋਕਾਜ਼ ਨੋਟਿਸ ਹੀ ਦੇਤਾ ਵੀ ਤੁਸੀਂ ਸ਼ੋਕਾਜ਼ ਦੱਸੋ ਵੀ ਇਹ ਗੰਦਾ ਪਾਣੀ ਕਿਉਂ ਆ ਰਿਹਾ, ਤੁਸੀਂ ਇੱਥੇ ਆ ਕੇ ਦੇਖਦੇ ਕਿਉਂ ਨਹੀਂ। ਸਾਰੇ ਅਫਸਰਾਂ ਨੂੰ ਖਿੱਚਿਆ ਵੀ ਜਾ ਕੇ ਗਰਾਊਂਡ ਤੇ ਦੇਖੋ, ਜਿਹੜੀ ਪ੍ਰੋਬਲਮ ਹੈ ਗਰਾਊਂਡ ਤੇ ਸੁਣੋ ਇਹਨਾਂ ਦੀ ਜਾ ਕੇ। ਤੇ ਬੜੀ ਸਖਤੀ ਨਾਲ ਅੱਜ ਦਾ ਮੰਤਰੀ ਸਾਹਿਬ ਦਾ ਦੌਰਾ ਰਿਹਾ ਤੇ ਬੜਾ ਸਖਤ ਆਰਡਰ ਹੋਏ ਹੈ ਵੀ ਜਿੰਨੇ ਵੀ ਸ਼ਹਿਰ 'ਚ ਗੰਦਾ ਪਾਣੀ ਆਉਂਦਾ, ਸ਼ਹਿਰ 'ਚ ਕਿਧਰੇ ਗੰਦਗੀ ਪਈ ਹੈ, ਸ਼ਹਿਰ 'ਚ ਡੰਪ ਤੇ ਅੱਗ ਲੱਗਦੀ ਹੈ, ਕੂੜਾ ਸਾਈਟ ਉਹ ਉੱਥੇ ਲੱਗਦੀ ਹੈ, ਤੇ ਅਜੀਮਗੜ੍ਹ, ਆਰੀਆ ਨਗਰ ਪਲੱਸ ਜਿਵੇਂ ਕਈ ਮਹੱਲੇ ਹੈ ਜਿੱਥੇ ਗਲੀਆਂ, ਛੇ ਨੰਬਰ ਗਲੀ ਪਟੇਲ ਪਾਰਕ ਕੋਲ ਗਲੀ, ਉਹ ਸਾਰੀਆਂ ਦੱਸੀਆਂ ਉਹਨਾਂ ਨੂੰ, ਇੰਦਰਾ ਨਗਰੀ ਦੀ ਦੱਸੀਆਂ, ਤੁਹਾਡੀ ਆ ਜੰਮੂ ਬਸਤੀ ਦੇ ਵਿੱਚ ਦਮਦਮਾ ਗੁਰਦੁਆਰੇ ਦੇ ਕੋਲ ਇੱਕ ਗਲੀ ਹੈ, ਇਸ ਤਰ੍ਹਾਂ ਹੀ ਇੱਧਰ ਆ ਕਿਹੜਾ ਐਸ ਬੀ ਐਸ ਨਗਰ ਵਾਲੇ ਪਾਸੇ ਇੱਥੇ ਵੀ ਇੱਕ ਦੋ ਗਲੀਆਂ, ਉਹ ਸਾਰੀਆਂ ਗਲੀਆਂ ਦੀ ਡਿਸਕਸ਼ਨ ਹੋਈ ਹੈ ਇਹਨਾਂ ਨਾਲ ਜਿੰਨੇ ਵੀ Abohar ਦੀ ਰਹਿ ਗਈਆਂ। ਧਰਮ ਨਗਰੀ ਦੇ ਵਿੱਚ ਇੱਕ ਪੁਆਇੰਟ ਹੈ, ਉਹ ਵੀ ਦੱਸਿਆ ਉਹਨਾਂ ਨੂੰ ਵੀ ਧਰਮ ਨਗਰੀ 'ਚ ਇੱਕ ਪੁਆਇੰਟ ਬੜਾ ਪਾਣੀ ਬੈਕ ਮਾਰੀ ਜਾਂਦਾ, ਉੱਥੇ ਵੀ ਇੱਕ ਦੋ ਗਲੀਆਂ ਜਿਹੜੀਆਂ ਬਣੀਆਂ ਹੀ ਨਹੀਂ ਹਾਲੇ ਤੱਕ, ਉਹ ਵੀ। ਦੀਪ ਨਗਰ ਦਾ ਏਰੀਆ, ਜਿੱਥੇ ਦੀਪ ਨਗਰ ਦੇ ਏਰੀਆ 'ਚ ਗਲੀਆਂ ਪਿਛਲੇ ਪਾਸੇ ਨਹੀਂ ਬਣੀਆਂ, ਉਹ ਵੀ ਉਹਨਾਂ ਨੂੰ ਦੱਸਿਆ। ਸਾਰੇ ਏਰੀਆ ਦਾ ਡਿਸਕਸ ਉਹਨਾਂ ਨੇ ਪੂਰਾ ਹਦਾਇਤ ਦੇ ਕੇ ਗਏ ਆਪਣੇ ਕਮਿਸ਼ਨਰ ਸਾਹਿਬ ਨੂੰ, ਡੀਸੀ ਸਾਹਿਬ ਨੂੰ, ਡੀਸੀ ਮੈਡਮ ਨੂੰ ਵੀ ਇਹ ਕੰਮ ਜਲਦੀ ਤੋਂ ਜਲਦੀ ਕਰਾਓ, ਜੋ ਵੀ ਕੰਮ ਹੋਣ ਵਾਲੇ ਇਹ ਜਲਦੀ ਤੋਂ ਜਲਦੀ ਕਰਾਏ ਜਾਣ। ਤੇ ਪਾਣੀ ਦੀ, ਖਾਸ ਕਰ ਪੀਣ ਦੇ ਪਾਣੀ ਦੀ ਵੀ ਉਹ ਜ਼ਿਆਦਾ ਸਖਤੀ ਨਾਲ ਕਿਹਾ ਵੀ ਉਹਨਾਂ ਨੂੰ ਵੀ ਇਹ ਪੀਣ ਦਾ ਪਾਣੀ ਸਾਫ਼ ਕਰੋ, ਜਿਵੇਂ ਮਰਜ਼ੀ ਕਰੋ। ਅੱਜ ਦਾ ਇਹ ਦੌਰਾ ਰਿਹਾ ਜੀ ਟੋਟਲ।